ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ ਮਟਰ ਪਨੀਰ ਦੀ ਰੈਸਿਪੀ। ਤੇ ਇਸ ਮਟਰ ਪਨੀਰ ਨੂੰ ਅਸੀਂ ਤਰੀ ਵਾਲਾ ਨਹੀਂ ਬਣਾਉਣਾ, ਵੱਖਰੇ ਤਰੀਕੇ ਨਾਲ ਬਣਾਵਾਂਗੇ, ਬਹੁਤ ਜ਼ਿਆਦਾ ਟੇਸਟੀ ਬਣਦਾ ਆ। ਮੇਰੇ ਘਰ ਵਿੱਚ ਤਰੀ ਵਾਲਾ ਮਟਰ ਪਨੀਰ ਨਹੀਂ ਪਸੰਦ ਕੀਤਾ ਜਾਂਦਾ, ਇਸ ਲਈ ਮੈਂ ਇਸ ਤਰੀਕੇ ਨਾਲ ਬਣਾਉਂਦੀ ਆ। ਤੇ ਰੈਸਿਪੀ ਸ਼ੁਰੂ ਕਰਨ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਕਿ ਆਉਣ ਵਾਲੇ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਚਲੋ ਫਿਰ ਰੈਸਿਪੀ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਇੱਥੇ ਸੱਤ ਤੋਂ ਅੱਠ ਕਾਜੂ ਲਵਾਂਗੇ ਤੇ ਇਹਨਾਂ ਨੂੰ ਦੋ ਹਿੱਸਿਆਂ ਵਿੱਚ ਕਰਕੇ ਗਰਮ ਪਾਣੀ ਵਿੱਚ ਭਿਉਂ ਕੇ ਰੱਖ ਦਾਂਗੇ ਤਾਂ ਕਿ ਥੋੜੇ ਜਿਹੇ ਸੌਫਟ ਹੋ ਜਾਣ। ਤੇ ਹੁਣ ਇੱਥੇ ਲਵਾਂਗੇ gravy ਵਾਸਤੇ ਤਿੰਨ ਪਿਆਜ਼, ਮੀਡੀਅਮ ਸਾਈਜ਼ ਦੇ ਤਿੰਨ ਪਿਆਜ਼ ਲਏ ਨੇ ਤੇ ਪੰਜ ਟਮਾਟਰ ਲਵਾਂਗੇ। ਟਮਾਟਰਾਂ ਨੂੰ ਅਸੀਂ ਇੱਥੇ ਛਿੱਲ ਲਿਆ ਏ ਤੇ ਟਮਾਟਰ ਪਿਆਜ਼ਾਂ ਨਾਲੋਂ ਜ਼ਿਆਦਾ ਪਾਵਾਂਗੇ। ਤੇ ਹੋਰ ਇੱਥੇ ਪਾਵਾਂਗੇ ਸੱਤ ਤੋਂ ਅੱਠ ਕਲੀਆਂ ਲਸਣ ਤੇ ਦੋ ਹਰੀਆਂ ਮਿਰਚਾਂ। ਹਰੀ ਮਿਰਚ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ, ਵੱਧ ਜਾਂ ਘੱਟ। ਤੇ ਸਭ ਤੋਂ ਪਹਿਲਾਂ ਅਸੀਂ ਪਿਆਜ਼ਾਂ ਨੂੰ ਰਫਲੀ ਕੱਟ ਲਾਂਗੇ। ਇਹ ਦੇਖੋ, ਇੱਥੇ ਪਿਆਜ਼ਾਂ ਨੂੰ ਥੋੜਾ ਜਿਹਾ ਮੋਟਾ-ਮੋਟਾ ਮੈਂ ਕੱਟ ਲਿਆ ਏ। ਤੇ ਹੁਣ ਇੱਕ ਕੜਾਈ ਲਵਾਂਗੇ, ਉਹਦੇ ਵਿੱਚ ਪਾਵਾਂਗੇ ਅੱਧੀ ਕੁ ਕੜਛੀ ਤੇਲ ਦੀ। ਤੇਲ ਕੋਈ ਵੀ ਯੂਜ਼ ਕਰ ਸਕਦੇ ਹੋ ਤੁਸੀਂ, ਮੈਂ ਇੱਥੇ ਸਰੋਂ ਦਾ ਤੇਲ ਯੂਜ਼ ਕਰ ਰਹੀ ਹਾਂ। ਤੇਲ ਗਰਮ ਹੋਣ ਤੇ ਪਾ ਦਾਂਗੇ ਰਫਲੀ ਕੱਟੇ ਹੋਏ ਪਿਆਜ਼ ਤੇ ਪਿਆਜ਼ਾਂ ਨੂੰ ਅਸੀਂ ਦੋ ਕੁ ਮਿੰਟ ਤੱਕ ਭੁੰਨਾਂਗੇ ਤਾਂ ਕਿ ਨਾ ਥੋੜਾ ਜਿਹਾ ਇਹਨਾਂ ਦਾ ਕਲਰ ਚੇਂਜ ਹੋ ਜੇ। ਇਹ ਦੇਖੋ, ਕਲਰ ਚੇਂਜ ਹੋ ਗਿਆ ਪਿਆਜ਼ਾਂ ਦਾ। ਤੇ ਹੁਣ ਇਹਦੇ ਵਿੱਚ ਬਾਕੀ ਸਾਰੇ ਚੀਜ਼ਾਂ ਪਾ ਦਾਂਗੇ, ਟਮਾਟਰ, ਮਿਰਚਾਂ ਤੇ ਲਸਣ। ਤੇ ਇਹਨਾਂ ਨੂੰ ਵੀ ਇੱਕ ਡੇਢ ਮਿੰਟ ਤੱਕ ਇਦਾਂ ਹੀ ਭੁੰਨਾਂਗੇ। ਹੁਣ ਇਹਦੇ ਵਿੱਚ ਪਾਵਾਂਗੇ ਇੱਕ ਚਮਚ ਨਮਕ ਤਾਂ ਕਿ ਟਮਾਟਰ ਵੀ ਥੋੜੇ ਜਿਹੇ ਸੌਫਟ ਹੋ ਜਾਣ। ਮਿਕਸ ਕਰਾਂਗੇ ਤੇ ਹੁਣ ਇਹਦੇ ਵਿੱਚ ਪਾਵਾਂਗੇ ਅੱਧਾ ਕੱਪ ਪਾਣੀ, ਨਾਲ ਹੀ ਪਾ ਦਾਂਗੇ ਕਾਜੂ ਜਿਹੜੇ ਅਸੀਂ ਭਿਉਂ ਕੇ ਰੱਖੇ ਸੀ। ਇਹਨਾਂ ਨੂੰ ਵੀ ਮਿਕਸ ਕਰ ਲਾਂਗੇ ਤੇ ਦਸ ਮਿੰਟ ਲਈ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਢੱਕ ਕੇ ਪਕਾਵਾਂਗੇ। ਇੱਧਰ ਦੂਸਰੀ ਸਾਈਡ ਤੇ ਅਸੀਂ ਪਾਣੀ ਗਰਮ ਕਰਨ ਲਈ ਰੱਖਿਆ ਹੋਇਆ ਹੈ, ਉਹਦੇ ਵਿੱਚ ਦੋ ਕੱਪ ਮਟਰ ਪਾ ਦਾਂਗੇ। ਇੱਥੇ ਅਸੀਂ ਮਟਰਾਂ ਨੂੰ ਉਬਾਲਣਾ ਆ। ਹੁਣ ਪਾਵਾਂਗੇ ਇਹਦੇ ਵਿੱਚ ਇੱਕ ਚਮਚ ਨਮਕ ਦਾ ਤਾਂ ਕਿ ਮਟਰ ਫਿੱਕੇ ਫਿੱਕੇ ਨਾ ਲੱਗਣ। ਤੁਸੀਂ ਆਪਣੇ ਹਿਸਾਬ ਨਾਲ ਮਟਰ ਲੈ ਸਕਦੇ ਹੋ। ਇਹਨਾਂ ਨੂੰ ਅਸੀਂ ਸੌਫਟ ਹੋਣ ਤੱਕ ਉਬਾਲਾਂਗੇ। ਹੁਣ ਮਸਾਲਾ ਚੈੱਕ ਕਰਾਂਗੇ, ਦਸ ਮਿੰਟ ਹੋ ਗਏ ਨੇ, ਥੋੜੀ ਜਿਹੀ ਕਸਰ ਹੈਗੀ ਹੈ ਜੇ, ਦਸ ਮਿੰਟ ਲਈ ਹੋਰ ਪਕਾ ਲਾਂਗੇ। ਦੁਬਾਰਾ ਚੈੱਕ ਕਰਾਂਗੇ। ਇੱਥੇ ਸਾਡਾ ਮਸਾਲਾ ਬਣ ਕੇ ਤਿਆਰ ਹੈ। ਤੇ ਇਹਨੂੰ ਅਸੀਂ ਸਪੈਚੂਲਾ ਨਾਲ ਹੀ ਥੋੜਾ ਥੋੜਾ ਪ੍ਰੈਸ ਕਰਦੇ ਜਾਵਾਂਗੇ। ਤੇ ਹੁਣ ਇੱਥੇ ਗੈਸ ਦੀ ਫਲੇਮ ਨੂੰ ਆਫ ਕਰ ਦਾਂਗੇ ਤੇ ਇਸ ਮਸਾਲੇ ਨੂੰ ਚੰਗੀ ਤਰ੍ਹਾਂ ਠੰਡਾ ਕਰ ਲਾਂਗੇ।
ਤੇ ਇੱਧਰ ਮਟਰ ਦੇਖਦੇ ਹਾਂ, ਮਟਰ ਵੀ ਬੋਇਲ ਹੋ ਗਏ ਨੇ। ਗੈਸ ਦੀ ਫਲੇਮ ਆਫ ਕਰ ਦਾਂਗੇ ਤੇ ਮਟਰਾਂ ਨੂੰ ਕਿਸੇ ਛਾਨਣੀ ਵਿੱਚ ਕੱਢ ਲਾਂਗੇ। ਤੇ ਮਸਾਲਾ ਵੀ ਸਾਡਾ ਠੰਡਾ ਹੋ ਗਿਆ ਹੈ। ਇਹਨੂੰ ਮਿਕਸੀ ਦੇ ਜਾਰ ਵਿੱਚ ਪਾ ਕੇ ਅਸੀਂ ਗ੍ਰਾਈਂਡ ਕਰਨਾ ਆ। ਇਹ ਦੇਖੋ, ਇੱਥੇ ਮੈਂ ਸਾਰਾ ਮਸਾਲਾ ਗ੍ਰਾਈਂਡ ਕਰ ਲਿਆ ਹੈ। ਹੁਣ ਦੁਬਾਰਾ ਕੜਾਹੀ ਵਿੱਚ ਪਾਵਾਂਗੇ ਇੱਕ ਵੱਡਾ ਚਮਚ ਤੇਲ, ਨਾਲ ਹੀ ਪਾ ਦਾਂਗੇ ਇੱਕ ਚਮਚ ਮੱਖਣ ਦਾ। ਗਰਮ ਹੋਣ ਦਵਾਂਗੇ। ਇੱਕ ਚਮਚ ਪਾਵਾਂਗੇ ਅਦਰਕ ਲਸਣ ਦਾ ਪੇਸਟ, ਦੋ ਤੇਜ ਪੱਤੇ, ਇੱਕ ਛੋਟਾ ਦਾਲਚੀਨੀ ਦਾ ਟੁਕੜਾ ਪਾ ਦਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਅਸੀਂ ਸਾਰੀਆਂ ਚੀਜ਼ਾਂ ਨੂੰ ਭੁੰਨ ਲਾਂਗੇ। ਗੈਸ ਦੀ ਫਲੇਮ ਨੂੰ ਬਿਲਕੁਲ ਲੋ ਰੱਖਾਂਗੇ। ਹੁਣ ਪਾਵਾਂਗੇ ਇੱਕ ਚਮਚ ਹਲਦੀ ਦਾ, ਅੱਧਾ ਚਮਚ ਕਸ਼ਮੀਰੀ ਲਾਲ ਮਿਰਚ। ਇਹਨਾਂ ਨੂੰ ਵੀ ਚੰਗੀ ਤਰ੍ਹਾਂ ਭੁੰਨ ਲਾਂਗੇ। ਇੱਥੇ ਅਸੀਂ ਲੋ ਫਲੇਮ ਤੇ ਤੀਹ ਸੈਕਿੰਡ ਲਈ ਸਾਰੇ ਮਸਾਲੇ ਚੰਗੀ ਤਰ੍ਹਾਂ ਭੁੰਨ ਲਏ ਨੇ। ਹੁਣ ਇਹਦੇ ਵਿੱਚ ਤਿਆਰ ਕੀਤਾ ਹੋਇਆ ਮਸਾਲਾ ਪਾ ਦਾਂਗੇ, ਜਿਹੜਾ ਅਸੀਂ ਗ੍ਰਾਈਂਡ ਕਰਕੇ ਰੱਖਿਆ ਸੀ। ਇਸ ਮਸਾਲੇ ਨੂੰ ਵੀ ਅਸੀਂ ਭੁੰਨਾਂਗੇ ਚੰਗੀ ਤਰ੍ਹਾਂ। ਥੋੜ੍ਹਾ ਜਿਹਾ ਪਾਣੀ ਪਾਵਾਂਗੇ ਤੇ ਉਸੇ ਬੋਲ ਵਿੱਚ ਪਾਣੀ ਪਾ ਕੇ ਅਸੀਂ ਇਹਦੇ ਵਿੱਚ ਪਾ ਦਾਂਗੇ। ਤੇ ਹੁਣ ਇਹਦੇ ਵਿੱਚ ਪਾਵਾਂਗੇ Fresh cream. ਅਮੁਲ ਦੀ Fresh cream use ਕੀਤੀ ਮੈਂ, ਤੁਸੀਂ ਇਹਦੀ ਜਗ੍ਹਾ ਮਲਾਈ ਦਾ ਵੀ ਯੂਜ਼ ਕਰ ਸਕਦੇ ਹੋ। ਢਾਈ ਸੌ ਐਮ ਐਲ ਵਿੱਚੋਂ ਅੱਧੀ ਕਰੀਮ ਇਹਦੇ ਵਿੱਚ ਪਾ ਦਾਂਗੇ ਤੇ ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹੁਣ ਇਹਨੂੰ ਦਸ ਮਿੰਟ ਲਈ ਢੱਕ ਕੇ ਪਕਾਵਾਂਗੇ। ਦਸ ਮਿੰਟ ਹੋ ਗਏ ਨੇ, ਚੈੱਕ ਕਰਦੇ ਹਾਂ, ਮਸਾਲਾ ਸਾਡਾ ਪੱਕ ਕੇ ਤਿਆਰ ਹੈ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਬੋਇਲ ਕੀਤੇ ਹੋਏ ਮਟਰ ਤੇ ਨਾਲ ਹੀ ਪਾ ਦਾਂਗੇ ਪਨੀਰ। ਪਨੀਰ ਨੂੰ ਮੈਂ ਟਰਾਈਐਂਗਲ ਪੀਸਾਂ ਵਿੱਚ ਕੱਟ ਲਿਆ ਹੈ, ਤੁਸੀਂ ਆਪਣੇ ਹਿਸਾਬ ਨਾਲ ਕੱਟ ਲਿਓ। ਤੇ ਇੱਥੇ ਤਿੰਨ ਸੌ ਗ੍ਰਾਮ ਪਨੀਰ ਦਾ ਯੂਜ਼ ਕੀਤਾ ਮੈਂ। ਦੋਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਸਾਲੇ ਦੇ ਨਾਲ ਮਿਕਸ ਕਰ ਲਾਂਗੇ। ਇੱਥੇ ਅਸੀਂ ਹੁਣ ਗ੍ਰੇਵੀ ਬਣਾਉਣੀ ਹੈ। ਗ੍ਰੇਵੀ ਤੁਸੀਂ ਆਪਣੇ ਹਿਸਾਬ ਨਾਲ ਬਣਾਇਓ। ਮੈਂ ਇਹਦੇ ਵਿੱਚ ਇੱਕ ਗਲਾਸ ਦੇ ਕਰੀਬ ਪਾਣੀ ਪਾ ਰਹੀ ਹਾਂ। ਇੱਥੇ ਅਸੀਂ ਗਰਮ ਪਾਣੀ ਦਾ ਯੂਜ਼ ਕਰਨਾ ਆ, ਠੰਡਾ ਪਾਣੀ ਬਿਲਕੁਲ ਨਹੀਂ ਪਾਉਣਾ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੇ ਹੁਣ ਵਧੀਆ ਜਿਹੇ ਫਲੇਵਰ ਵਾਸਤੇ ਇਹਦੇ ਵਿੱਚ ਪਾਵਾਂਗੇ ਕਸੂਰੀ ਮੇਥੀ। ਕਸੂਰੀ ਮੇਥੀ ਨੂੰ ਹੱਥਾਂ ਨਾਲ ਕ੍ਰਸ਼ ਕਰਕੇ ਪਾਵਾਂਗੇ, ਬਹੁਤ ਵਧੀਆ ਟੇਸਟ ਆਉਂਦਾ ਇਹਦੇ ਵਿੱਚ। ਤੇ ਇੱਕ ਵਾਰੀ ਮਿਕਸ ਕਰਕੇ ਪੰਜ ਕੁ ਮਿੰਟ ਲਈ ਸਬਜ਼ੀ ਨੂੰ ਹੋਰ ਪਕਾਵਾਂਗੇ ਤਾਂ ਕਿ ਸਾਰੇ ਮਸਾਲਿਆਂ ਦਾ ਫਲੇਵਰ ਮਟਰ ਤੇ ਪਨੀਰ ਵਿੱਚ ਆ ਜਾਵੇ। ਚਲੋ ਜੀ, ਸਾਡੀ ਸਬਜ਼ੀ ਬਣ ਕੇ ਤਿਆਰ ਹੈ ਤੇ ਬਹੁਤ ਜ਼ਿਆਦਾ ਟੇਸਟੀ ਸਬਜ਼ੀ ਬਣ ਕੇ ਤਿਆਰ ਹੋਈ ਹੈ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਇੱਕ ਛੋਟਾ ਚਮਚ ਗਰਮ ਮਸਾਲਾ ਤੇ ਬਰੀਕ ਕੱਟਿਆ ਹੋਇਆ ਹਰਾ ਧਨੀਆ ਪਾ ਦਾਂਗੇ ਤੇ ਇੱਕ ਵਾਰੀ ਹਲਕਾ ਜਿਹਾ ਮਿਕਸ ਕਰ ਲਾਂਗੇ। ਉਸ ਤੋਂ ਬਾਅਦ ਅਸੀਂ ਇਹਨੂੰ ਸਰਵ ਕਰਾਂਗੇ। ਤੇ ਤੁਸੀਂ ਇਹਨੂੰ ਪਰੌਂਠਿਆਂ ਨਾਲ, ਰੋਟੀ ਨਾਲ, ਨਾਨ ਨਾਲ, ਜਿਹਦੇ ਨਾਲ ਵੀ ਤੁਹਾਡਾ ਦਿਲ ਕਰੇ ਉਸੇ ਚੀਜ਼ ਨਾਲ ਸਰਵ ਕਰ ਸਕਦੇ ਹੋ। ਮੈਂ ਇਹਦੇ ਨਾਲ ਆਟੇ ਦੇ ਨਾਨ ਬਣਾਏ ਸੀ, ਜਿਹਦੀ ਰੈਸਪੀ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਹੋਈ। ਤੇ ਇਸ ਤਰੀਕੇ ਨਾਲ ਮਟਰ ਪਨੀਰ ਦੀ ਸਬਜ਼ੀ ਆਪਣੇ ਘਰ ਵਿੱਚ ਜ਼ਰੂਰ ਬਣਾਇਓ ਤੇ ਮੈਨੂੰ ਕਮੈਂਟਸ ਵਿੱਚ ਦੱਸਿਓ ਕਿ ਤੁਹਾਨੂੰ ਮੇਰੀ ਰੈਸਪੀ ਕਿਵੇਂ ਰੈਸਪੀ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਅਗਲੀ ਵੀਡੀਓ ਵਿੱਚ ਮਿਲਦੇ ਹਾਂ ਕਿਸੇ ਨਵੀਂ ਰੈਸਪੀ ਦੇ ਨਾਲ। ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।